ਬਾਪੂ ਸੁਰ ਸਿੰਘ ਖਾਲਸਾ ਦੀ ਆਖਰੀ ਵੀਡੀਓ ਵਿੱਚ ਸੁਣੋ ਉਹਨਾਂ ਦੇ ਭਾਵੁਕ ਬੋਲ ਕੌਮ ਨੂੰ ਦਿੱਤਾ ਇੱਕ ਜੋਟ ਹੋਣ ਦਾ ਸੰਦੇਸ਼ ਅੱਜ ਅਮਰੀਕਾ 'ਚ ਹੋਇਆ ਵਿਹਾਂਤ ਗੁਰੂ ਪਿਆਰੇ ਗੁਰਸਮਾਣੇ ਗੁਰਦੁਆਰੇ ਸਾਰ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਮਨ ਅੱਜ ਬਗੋ ਭਗਾਂ ਸ਼ੇਨ ਗਮੇਣਾ ਨਾਇ ਰੱਬੀ ਰੂਪ ਬਣ ਜਾ ਯਾਦਾਂ ਪ੍ਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਵੀਂ ਪੀੜੀ ਨੂੰ ਬੇਨਤੀ ਰੂਪੀ ਤਿਆਰ ਸਹਿਤ ਕਹਿਣੀ ਚਾਹਨਾ ਸਿੱਖ ਕੌਮ ਸ਼ੇਰਾਂ ਨੇ ਕੰਮ ਬਾਦਨਾ ਸੁਰਨਾ ਹੋ ਰਿਆਂ ਨੇ ਕੰਮ ਬਾਬੇ ਨਾਮ ਤੋਂ ਲੈ ਕੇ ਦਸ਼ਮੇਸ਼ ਪੇਟਾ ਤੱਕ ਦੁਨੀਆ ਦੇ ਇਤਿਹਾਸ ਚ ਥਾਂ ਬਣਾਈ ਬੈਠਿਆ ਐਨਮ ਅੰਗਰੇਜ਼ੀ ਯਕਨ ਨੇ ਚੈਰਿਟੀ ਵਿਗਨ ਲੈਟ ਹੋਮ ਘਰੋਂ ਜੋ ਸਿੱਖਿਆ ਮੈਨੂੰ ਹੈ ਉਹ ਬਾਹਰ ਫੈਲਣੀ ਆ ਆਉਣ ਵਾਲੀ ਜਾਨਨੀ ਨੂੰ ਪੀੜੀ ਨੂੰ ਜੀੜੀ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ ਸੂਰਮਿਆਂ ਯੋੜਿਓ ਬਾਹਰੋ ਬੁੱਢੀ ਜੀਵੀਓ ਸਿਆਣਿਓ ਕਾਮਨ ਸੁਭਾਗੋ ਸਾਡਾ ਜਿਹੜਾ ਸਮੇ ਉਹ ਬੀਤ ਚੁਕਿਆ ਨਾਮ ਸਿਮਰਨ ਦਸ਼ਮੇਸ਼ ਬਿਜਨ ਦੇ ਪੁੱਤਰ ਬਾਬੇ ਨਾਨਕ ਰਾਹੋਂਡ ਸਬੂਤ ਤੇ ਹੋ ਮੇਰੇ ਜਾਨੋ ਬਿਟਿਓ ਕਾਮ ਨੂੰ ਜਾਦੀ ਬਲ ਬਣਾਓ ਕਲਪਨ ਮਨਾਓ ਟੀਮ ਮਨਾਓ ਕੰਗਿਆ ਖੇਡਾਂ ਖੇਡੋ ਡੇੜਾ ਖੇਡੇ ਮਨਾਂ ਜਿੱਦਣ ਸਹਿ ਗਿਆ ਨਾ ਉਹ ਹਰ ਮਨਾਂ ਚ ਫਟੇ ਪਉਣ ਲੱਗ ਗਿਆ ਇਹਨਾਂ ਕੁਝ ਕਹਿੰਦਾ ਹੋਇਆ ਖੇਮਾਂ ਦਾ ਜਾਤਕ ਹੈ ਇੱਕ ਅੱਖਰ ਫੇਰ ਪੜੋਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜਿੱਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੀ ਤੇ ਹੰਕਾਰ ਕੀ ਇਹ ਤਾਂ ਨਮਾਨਿਆ ਨਾ ਮਾਨ ਸੋ ਕੰਮ ਨੂੰ ਸਮਾਰੂਪ ਤੁਸੀਂ ਕੰਮ ਦੇ ਰਿਓ ਫਿਰ ਇਹਦਾ ਮੁੱਲ ਪੈਸਿਆਂ ਚ ਨਹੀਂ ਹੁੰਦਾ ਰੁਪਈਆਂ ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਂ ਬਾਪ ਦੀ ਸੇਵਾ ਕਰੋ ਕੰਮ ਨੂੰ ਜਾ ਬੀੜਾ ਮੋਹਣ ਖਾਓ ਇਹ ਦਹਾਸ ਵਿੱਚ ਬੇਡੇ ਜੱਦ ਦੇ ਮੂੰਹ ਵੱਲੋਂ ਨਾਉਂ ਰਿਹਾ ਦਿਮਾਗ ਸੁੱਕਿਆ ਕਰਕੇ ਭੁੱਲ ਜਾਮਾ ਇਹ ਉਹਨਾਂ ਦੇ ਪੈਰ ਤੇ ਪੈਰ ਧਰ ਕੇ ਆਜ਼ਾਦੀ ਵਰ ਨੂੰ ਬਲੋ ਬਾਹਰ ਜੀ ਕਾ ਖਾਲਸਾ ਬਾਹਰ ਜੀ ਕਹਿਤੇ